ਇੱਕ ਜਵਾਕ ਮਿਲਿਆ, 10ਵੀਂ ਚ ਪੜ੍ਹਦਾ, ਪਤਾ ਨਹੀਂ ਕੀ ਇਹਨੂੰ ਹੋ ਗਿਆ ਤੇ ਭੇਡਾਂ ਲਈ ਫਿਰਦਾ ਯਾਰ, ਭੇਡਾਂ ਚਾਰੀ ਜਾਂਦਾ। ਕੀ ਗੱਲ ਹੋ ਗਈ, ਤੂੰ ਭੇਡਾਂ ਚਾਰੀ ਜਾਂਦਾ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਕੀ ਚੱਕਰ ਆ, ਇਹ ਭੇਡਾਂ ਕਾਹਤੋਂ ਚਾਰੀ ਜਾਂਦਾ ਨਾਲੇ?
ਵਿਹਲੇ ਰਹਿਣ ਨਾਲੋਂ ਤਾਂ ਚੰਗਾ ਹੀ ਆ।
ਪੜ੍ਹਦਾ ਤੂੰ?
ਹਾਂਜੀ।
ਕਿੰਨਵੀਂ ਚ?
10ਵੀਂ ਕਲਾਸ ਚ।
ਅੱਛਾ, ਵਿਹਲੇ ਰਹਿਣ ਨਾਲੋਂ ਚੰਗਾ।
ਹਾਂਜੀ।
ਛੁੱਟੀਆਂ ਹੁਣ?
ਹਾਂਜੀ, ਛੁੱਟੀਆਂ ਕਰਕੇ ਤਾਂ ਨਾਲ ਆ ਜਾਂਦਾ।
ਹਾਂ।
ਬੱਕਰੀਆਂ ਆਈਆਂ ਮੇਰੇ ਕੋਲ ਪੰਜ।
ਪੰਜ ਬੱਕਰੀਆਂ?
ਪਹਿਲਾਂ ਇੱਕ ਸੀ, ਇੱਕ ਤੋਂ ਪੰਜ ਹੋ ਗਈਆਂ।
ਇੱਕ ਤੋਂ ਪੰਜ ਬਣਾ ਲਈਆਂ।
ਹਾਂਜੀ।
ਠੀਕ ਆ। ਤੇ ਇਹ ਫਿਰ ਹੁਣ ਨਾਲ ਆਹ ਕੌਣ ਆ ਤੇਰੇ?
ਇਹ ਮਾਮਾ ਜੀ ਹੈ ਮੇਰੇ।
ਇਹ ਮਾਮਾ ਜੀ ਆ ਤੇਰੇ?
ਹਾਂਜੀ।
ਤੇ ਪਿੰਡ ਕਿਹੜਾ?
ਪਿੰਡ ਤਾਂ ਮੇਰਾ ਦਲਮੀਰ ਖੇੜਾ। ਇੱਥੇ ਮੈਂ ਨਾਨਕੇ ਪਿੰਡ ਰਹਿੰਦਾ।
ਅਸਮਾਨ ਖੇੜੇ।
ਹਾਂਜੀ।
ਅੱਛਾ, ਤਾਂ ਇੱਥੇ ਮਾਮਾ ਜੀ ਨਾਲ ਆਪਦਾ ਉਹ ਚਾਰਨ ਆ ਜਾਂਦਾ?
ਹਾਂਜੀ।
ਠੀਕ ਆ, ਮੁੜ ਕੇ ਸਕੂਲ ਜਾਣਾ ਇਹ ਤੋਂ ਬਾਅਦ?
ਹਾਂਜੀ, ਇਹ ਤੋਂ ਬਾਅਦ ਜਦੋਂ ਸਕੂਲ ਲੱਗਣ ਲੱਗ ਗਏ, ਸਕੂਲ ਜਾਂਦੇ ਆ।
ਠੀਕ ਆ। ਤੈਨੂੰ ਨਹੀਂ ਲੱਗਦਾ ਤੇਰੇ ਨਾਲ ਦੇ ਜਵਾਕ ਤਾਂ ਖੇਡਦੇ ਫਿਰਦੇ ਆ ਜਾਂ ਕੋਈ ਮੋਬਾਈਲ ਚੱਕੀ ਫਿਰਦੇ ਆ, ਤੇ ਇਹ ਫਿਰ ਕਿਵੇਂ ਇੱਧਰ ਧਿਆਨ ਕਿਵੇਂ?
ਮਿਹਨਤ ਦਾ ਕੋਈ ਮੁੱਲ ਨਹੀਂ।
ਮਿਹਨਤ ਕਰਨੀ ਚਾਹੀਦੀ ਹੈ। ਠੀਕ ਆ। ਤੇ ਜ਼ਮੀਨ ਵੀ ਹੈਗੀ ਆ?
ਜ਼ਮੀਨ ਹੈਗੀ ਆ ਜੀ, 4.5 ਕਿੱਲੇ।
4.5 ਕਿੱਲੇ ਜ਼ਮੀਨ ਆ। ਕੱਲਾ ਭਰਾ ਹੈ?
ਹਾਂਜੀ, ਕੱਲਾ ਕੱਲਾ ਜੀ।
ਕੱਲਾ ਕੱਲਾ, ਠੀਕ ਹੈ। ਤੇ ਕੀ ਸੋਚਿਆ ਵੀ ਹੁਣ ਜਿਵੇਂ ਪੜ੍ਹਾਈ ਤਾਂ ਚੱਲ ਤੂੰ ਕਰੀ ਜਾਂਦਾ, ਵਧੀਆ, ਤੈਨੂੰ ਸਲਾਮ ਆ ਹਨਾ, ਇਹ ਤੇਰੀ ਸੋਚ ਜਜ਼ਬੇ ਨੂੰ ਤੇਰੀ ਸਲਾਮ ਆ ਮੇਰੀ ਵੀ। ਤੇ ਕੀ ਸੋਚਿਆ ਇਹ ਤੋਂ ਬਾਅਦ ਕੀ ਕਰਨਾ ਫਿਰ? ਬੱਕਰੀਆਂ ਤਾਂ ਚੱਲ ਨਾਲ ਇਹ ਸਾਈਡ ਧੰਦਾ, ਪੜ੍ਹ ਕੇ ਕਿੱਥੋਂ ਤੱਕ ਪੜ੍ਹਾਈ ਕਰਨੀ, ਕੀ ਬਣਨ ਦਾ ਸੁਪਨਾ ਕੀ ਹੈ ਮਨ 'ਚ?
ਬਸ ਜੀ, ਬਿਜ਼ਨਸ ਹੀ ਕਰਨਾ ਹੈ।
ਬਿਜ਼ਨਸ ਕਰਨਾ।
ਹਾਂਜੀ।
ਇਹ ਗੱਲ ਹੈਗੀ ਆ ਵੀ ਨੌਕਰੀ ਨਾਲੋਂ ਬਿਜ਼ਨਸ ਵੱਲ ਜ਼ਿਆਦਾ ਫਾਇਦਾ?
ਹਾਂਜੀ।
ਨੌਕਰੀ ਤਾਂ ਬਾਜਵੀਂ ਤਨਖਾਹ ਮਿਲਣੀ ਆ।
ਨੌਕਰੀ ਤਾਂ ਜੇ ਉਹਨਾਂ ਨੇ ਹੈਗੇ ਪੈਸੇ ਤਾਂ ਆਪਾਂ ਨੂੰ ਪਹਿਲਾਂ ਜਾਣਾ ਪੈਣਾ, ਛੁੱਟੀ ਹੋਈ ਤੇ ਆਪਾਂ ਨੂੰ ਮਿਲਣੇ ਨਹੀਂ।
ਠੀਕ ਹੈ।
ਇਹਨਾਂ ਦਾ ਪਤਾ ਜਦੋਂ ਬੱਕਰੀਆਂ ਘਰੇ ਹੈਗੀਆਂ, ਜੇ ਕੋਈ ਲੋੜ ਪੈ ਜੇ ਰਾਤ ਬਰਾਤੇ ਉਦੋਂ ਹੀ ਵੇਚਤੀ।
ਹਾਂ।
10-15 ਹਜ਼ਾਰ ਉਦੋਂ ਹੀ ਵੱਟਿਆ ਜਾਂਦਾ।
ATM ਹੈ ਇਹ?
ਹਾਂਜੀ, ATM ਹੀ ਹੈ ਇਹ।
ਠੀਕ ਹੈ।
ਤੇ ਉਦੋਂ ਹੀ ਪੈਸੇ ਦੀ ਲੋੜ ਪੈ ਗਈ, ਕੋਲੇ ਆ ਜਾਂਦੇ ਆ।
ਕੋਲੇ ਆ ਜਾਣੇ। ਤੇ ਨੌਕਰੀ ਦਾ ਹੁੰਦਾ ਵੀ
ਨੌਕਰੀ ਦਾ ਹੁੰਦਾ ਇੱਕ ਤਾਂ ਦੂਜਾ ਬਾਜਵੀਂ ਤਨਖਾਹ ਇੱਕ ਛੇਤੀ ਮਿਲਦੀ ਨਹੀਂ।
ਬਾਜਵੀਂ ਤਨਖਾਹ। ਮਿਲਦੀ ਨਹੀਂ, ਕਈ ਵਾਰੀ ਉਹ ਵੀ ਰੁਕ ਜਾਂਦੀ ਹੈ।
ਹਾਂਜੀ, ਇਹ ਉਹ ਇੱਕ ਰੋਜ਼ਾਨਾ ਜਾਣਾ ਪੈਂਦਾ ਹੈਗਾ।
ਹਾਂ।
ਇਹਨਾਂ ਦਾ ਐਂ ਆ ਆਪਦਾ ਕੰਮ ਆ ਬਸ।
ਕੰਮ ਆ ਆਪਦਾ। ਜੇ ਜੀ ਕੀਤਾ ਤਾਂ ਚਾਰ ਲਿਆਉਣੀ, ਘਰੇ ਪਾ ਦਊ।
ਹਾਂਜੀ।
ਤੇ ਠੀਕ ਆ। ਅੱਛਾ, ਉਹ ਤੇਰਾ ਕਹਿਣਾ ਵੀ 9 ਵਜੇ ਤੋਂ ਲੈ ਕੇ ਕਿਹੜਾ ਸ਼ਾਮ ਨੂੰ ਹੈ?
ਹਾਂਜੀ।
5 ਵਜੇ ਤਾਈਂ, 8 ਵਜੇ ਤੋਂ ਲੈ ਕੇ ਉਹ ਬੰਦਸ਼ 'ਚ ਰਹਿਣਾ ਪੈਂਦਾ।
ਹਾਂਜੀ, ਬੰਦਸ਼ 'ਚ ਰਹਿਣਾ ਪੈਂਦਾ। ਇਹਦਾ ਹੀ ਆਪਾਂ ਦੂਜਾ ਜਾਂ ਦਿਹਾੜੀਆ ਭੇਜ ਦਈਏ ਤਾਂ ਵੀ ਚੱਲ ਜਾਂਦਾ ਹੈਗਾ।
ਤਾਂ ਵੀ ਚੱਲ ਜਾਣਾ। ਠੀਕ ਹੈ।
ਹੁਣ ਉੱਥੇ ਕਿਹੜਾ ਕਿਸੇ ਨੂੰ ਆਪ ਭੇਜ ਤਾਂ ਸਕਦੇ ਨਹੀਂ,
ਨਹੀਂ ਭੇਜ, ਆਪ ਹੀ ਜਾਣਾ ਪੈਣਾ। ਤੇ ਉਹੀ ਗੱਲ ਤੁਹਾਡੀ ਵੀ ਸਾਰੀ ਉਮਰ ਬਾਜਵੀਂ ਤਨਖਾਹ ਹੀ ਮਿਲਣੀ ਆ।
ਹਾਂਜੀ।
ਇਹਦੇ ਤਾਂ ਤੂੰ 5 ਲੱਖ ਵੀ ਮਹੀਨੇ ਦਾ ਕਮਾ ਸਕਦਾ, 4 ਵੀ, 2 ਵੀ, ਇਹ ਤਾਂ ਜਿੰਨਾ ਮਰਜ਼ੀ ਬਿਜ਼ਨਸ ਵਧਾ ਲਾ।
ਇਹ ਤਾਂ ਉਹ ਤਾਂ ਇਹ ਛੇਤੀ ਵੱਧਦਾ ਨਹੀਂ, ਇਹਨਾਂ ਨੇ ਵਧਣਾ ਹੀ ਹੈ।
ਵਧਣਾ ਹੀ ਆ।
ਇਹਨਾਂ ਨੇ ਵਧੀ ਜਾਣਾ ਉਹਨਾਂ ਨੇ ਤਾਂ, ਜਿੰਨੀ ਤਨਖਾਹ ਬਸ
ਉਹੀ ਤੁਰਿਆ ਆਉਣਾ ਆਪਾਂ, ਤੇ ਉਹ ਖਰਚਾ ਘਰੇ ਹੋਈ ਜਾਂਦਾ ਉਹਨਾਂ ਦਾ।
ਖਰਚਾ ਹੋ ਜਾਂਦਾ ਘਰੇ।
ਠੀਕ ਆ।
ਨਾਲੇ ਪੈਸੇ ਨਹੀਂ ਪੂਰੇ ਹੁੰਦੇ।
ਨਾਲੇ ਪੈਸੇ ਨਹੀਂ ਪੂਰੇ ਹੁੰਦੇ ਹਨਾ। ਆ ਵੇਖ ਲਓ ਯਾਰ, ਕਿੱਡੀ ਵਧੀਆ ਸੋਚ ਆ ਤੇਰੀ ਹਨਾ। ਤੇ ਤੂੰ ਨਾ ਇੱਕ ਚੈਨਲ ਬਣਾ ਆਪਦਾ ਜ਼ਰੂਰ।
ਠੀਕ ਹੈ।
ਕੀ ਨਾਂ ਦੱਸਿਆ ਸੀ? ਅੰਸ਼ਦੀਪ?
ਅੰਸ਼ਦੀਪ।
ਅੰਸ਼ਦੀਪ, ਇੱਕ ਨਾ ਚੈਨਲ ਬਣਾ।
ਹਾਂਜੀ।
ਤੇ ਇਹੋ ਜਿਹੀਆਂ ਗੱਲਾਂ ਤੂੰ ਜ਼ਰੂਰ ਦੱਸਣੀਆਂ ਜਿਹੜੀ ਨਵੀਂ ਜਨਰੇਸ਼ਨ ਆ।
ਠੀਕ।
ਕਿਉਂਕਿ ਨਵੀਂ ਜਨਰੇਸ਼ਨ ਨਸ਼ਿਆਂ 'ਚ ਪਈ ਜਾਂਦੀ ਆ ਹਨਾ, ਕੀ ਕੁਛ ਕਰੀ ਜਾਂਦੇ ਆ।
ਹਾਂਜੀ।
ਤੇ ਮੈਂ ਨਾ ਵੀ ਤੂੰ ਜੇ ਚੈਨਲ ਬਣਾ ਕੇ ਦੱਸੇਂਗਾ ਤਾਂ ਤੇਰੀਆਂ ਗੱਲਾਂ ਸੁਣਨਗੇ ਹਨਾ।
ਹਾਂਜੀ।
ਚੰਗੀਆਂ ਗੱਲਾਂ ਤੇ ਚੰਗੇ ਪਾਸੇ ਲੱਗਣਗੇ। ਤੇ ਨਾਲ ਦਿਆਂ ਨੂੰ ਕੀ ਕਹਿਣਾ ਚਾਹੁੰਦਾ ਆਪਦੇ ਤੇਰੀ ਉਮਰ ਜਿਹੜੇ ਹਮ ਉਮਰ ਦੇ ਆ?
ਘਰਦਿਆਂ ਨਾਲ ਕੰਮ ਕਰਾਓ, ਵਿਹਲੇ ਨਾ ਰਹੋ।
ਠੀਕ ਹੈ।
ਕੋਈ ਮਿਹਨਤ ਕਰੋ ਆਪਦੀ। ਹੁਣ ਨਾਲੋਂ ਸਟੈਂਡ ਹੋਵੋਗੇ ਤੇ ਓਨਾ ਹੀ ਫਾਇਦਾ, ਵੱਡੇ ਹੋਏ ਕੰਮ ਨਹੀਂ ਹੋਇਆ ਜਾਂਦਾ, ਕੰਮ ਕਰਿਆ ਨਹੀਂ ਜਾਂਦਾ।
ਓਨਾ ਹੀ ਫਾਇਦਾ। ਠੀਕ ਆ। ਉਹੀ ਗੱਲ ਵੀ ਹੁਣ ਤੋਂ ਜੇ ਆਪਾਂ ਕਰਾਂਗੇ ਤਾਂ ਜਦੋਂ ਨੂੰ 18 20 ਸਾਲ ਦੇ ਹੋਣੇ ਆ, ਉਦੋਂ ਨੂੰ ਚਾਰ ਪੈਸੇ ਵੀ ਕੋਲੇ ਹੋਣਗੇ ਤੇ ਬਿਜ਼ਨਸ ਵੀ ਵੱਡਾ ਹੋ ਜਾਊਗਾ।
ਜੇ ਘਰੇ ਵਿਹਲੇ ਰਵਾਂਗੇ, ਵੱਡੇ ਹੋਏ ਕੰਮ ਨਹੀਂ ਹੁੰਦਾ ਗਾ।
ਵੱਡੇ ਹੋਏ ਕੰਮ ਨਹੀਂ ਹੋਣਾ।
ਫਿਰ ਸਰੀਰ ਥਕਾਵਟ ਮੰਨਣ ਲੱਗ ਹਾਂਜੀ।
ਥਕਾਵਟ ਮੰਨਣ ਲੱਗ ਜਾਂਦਾ ਆ ਉਮਰ ਆ ਕੰਮ ਦੀ। ਲੈ ਯਾਰ ਸਲਾਮ ਆ ਤੈਨੂੰ ਅੰਸ਼ਦੀਪ, ਤੇ ਠੀਕ ਆ, ਬਹੁਤ ਚੰਗਾ ਲੱਗਿਆ ਤੈਨੂੰ ਮਿਲ ਕੇ ਹਨਾ।
ਹਾਂਜੀ।
ਤੇ ਲਓ ਵੀ ਅੰਸ਼ਦੀਪ ਦੀ ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ ਤੇ ਯਾਰ ਸਲਾਮ ਆ ਬੱਚੇ ਦੀ, ਮੈਨੂੰ ਤਾਂ ਬਾਹਲਾ ਘੈਂਟ ਗੱਲਾਂ ਲੱਗੀਆਂ ਤੇ ਤੂੰ ਜ਼ਰੂਰ ਬਣਾਉਣਾ, ਠੀਕ ਆ, YouTube channel.
ਹਾਂਜੀ।
ਤੇ ਮੈਨੂੰ ਮੇਰੀ ਜੇ ਕੋਈ ਲੋੜ ਹੋਈ ਤਾਂ ਮੈਨੂੰ ਮੈਸੇਜ ਕਰ ਦੀਂ, ਮੈਸੇਜ ਤੇ ਉਹ ਤੇ ਚੈਨਲ ਤੇ ਨੰਬਰ ਮੇਰਾ ਉੱਥੇ ਪਿਆ, ਠੀਕ ਆ।
ਚੈਨਲ
ਤੇ ਧੰਨਵਾਦ ਬਹੁਤ ਬਹੁਤ ਤੇਰਾ।
Thank you.